ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ, ਅੱਜ ਔਰਗੈਂਜ਼ਾ ਦੇ ਵਿੱਚ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੇ ਥ੍ਰੈਡ ਵਰਕ ਦੇ ਨਾਲ ਹੋਣਗੇ ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਨੌ ਸਾਢੇ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ, ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ ਰੋਜ਼ ਨਵੀਂ ਤੋਂ ਨਵੀਂ ਕਲੈਕਸ਼ਨ ਆਪਣੇ ਵੈਦਰ ਦੇ ਅਕੋਰਡਿੰਗ ਤੇ ਆਪਣੇ ਸੀਜ਼ਨ ਦੇ ਅਕੋਰਡਿੰਗ। ਜਿਵੇਂ ਜਿਵੇਂ ਆਪਣੇ ਅੱਜ ਪਾਰਟੀ ਵੀਅਰ ਸੂਟ ਚੱਲ ਰਹੇ ਆ, ਜਿਵੇਂ ਮੈਰਿਜ ਦਾ ਸੀਜ਼ਨ ਹੈ ਜੀ ਇਸ ਟਾਈਮ, ਤੇ ਉਹ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠੇ ਪ੍ਰੋਵਾਈਡ ਕਰਦੇ ਆ ਵਿਦ ਪ੍ਰਾਈਸ। ਹਰੇਕ ਸੂਟ ਦਾ ਆਪਾਂ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰੇਕ ਫੈਬਰਿਕ ਬਾਰੇ ਵੀ ਜੋ ਜੋ ਫੈਬਰਿਕ ਹੈਗਾ ਚੰਗੀ ਤਰ੍ਹਾਂ ਐਕਸਪਲੇਨ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਮੰਡੇ ਟੂ ਸੈਟਰਡੇ ਸ਼ਾਪ ਸਵੇਰੇ ਸਾਢੇ ਦਸ ਤੋਂ ਰਾਤੀ ਅੱਠ ਵਜੇ ਤੱਕ ਓਪਨ ਹੁੰਦੀ ਹੈ ਜੀ। ਸੰਡੇ ਸਾਢੇ ਦਸ ਤੋਂ ਸ਼ਾਮੀ ਚਾਰ ਵਜੇ ਤੱਕ ਹੁੰਦੀ ਹੈ। ਸੰਡੇ ਪਲੀਜ਼ ਤੁਸੀਂ ਫੋਨ ਜ਼ਰੂਰ ਕਰ ਲਿਆ ਕਰੋ ਆਉਣ ਤੋਂ ਪਹਿਲਾਂ, ਕਿਉਂਕਿ ਸੰਡੇ ਸਾਡਾ ਪੱਕਾ ਨਹੀਂ ਪਤਾ ਹੁੰਦਾ ਵੀ ਅਸੀਂ ਸ਼ਾਪ ਖੋਲਾਂਗੇ ਜਾਂ ਕਈ ਵਾਰੀ ਛੁੱਟੀ ਉਹ ਕਰ ਦਿੰਦੇ ਆ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਤੇ ਕੋਰੀਅਰ ਚਾਰਜਿਸ ਮੈਂ ਬਾਰ-ਬਾਰ ਡੇਲੀ ਹੀ ਦੱਸਦੀ ਹੁੰਨੀ ਆ, ਕੋਰੀਅਰ ਚਾਰਜਿਸ ਵਿੱਚ ਇਨਕਲੂਡ ਨਹੀਂ ਹੁੰਦੇ, ਕੋਰੀਅਰ ਚਾਰਜਿਸ ਸਾਡੇ ਅਲੱਗ ਤੋਂ ਹੁੰਦੇ ਆ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਪਹਿਲਾਂ ਤੁਸੀਂ ਨਾਲ ਦੀ ਨਾਲ ਪਹਿਲਾਂ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ, ਫਿਰ ਪੇਮੈਂਟ ਕਰ ਦਿਆ ਕਰੋ ਜੀ ਸੂਟ ਦੀ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬਿਲਕੁਲ ਪਿਓਰ ਔਰਗੈਂਜ਼ਾ ਦੇ ਵਿੱਚ ਸੂਟ ਹੈ, ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ। ਇਹ ਆਫ ਵਾਈਟ ਦੇ ਵਿੱਚ ਕਰੀਮ ਸੂਟ ਹੈ ਤੇ ਬੜਾ ਪਿਆਰਾ ਇਸ ਤੇ ਵਰਕ ਹੋਇਆ, ਸਿੱਪੀ ਵਰਕ। ਇਹਦੇ ਵਿੱਚ ਹੈਂਡ ਵਰਕ ਵੀ ਹੈ, ਮਸ਼ੀਨੀ ਵਰਕ ਵੀ ਹੈ, ਦੋਨੋਂ ਤਰ੍ਹਾਂ ਦਾ ਵਰਕ ਹੋਇਆ। ਤੇ ਘੇਰੇ ਤੇ ਬੜੀ ਪਿਆਰੀ ਵੇਲ ਬਣੀ ਹੋਈ ਹੈ। ਵਿੱਚ ਦੇਖੋ ਹੈਂਡ ਟੱਚ ਵੀ ਹੈ ਸਿੱਪੀ ਦਾ, ਵਿੱਚ ਮਸ਼ੀਨੀ ਵਰਕ ਵੀ ਹੈ ਤੇ ਹੈਂਡ ਵਰਕ। ਜਦੋਂ ਇਹ ਦੋਨੋਂ ਟੱਚ ਆ ਜਾਣ ਫਿਰ ਕਾਫੀ ਰੀਜ਼ਨੇਬਲ ਰੇਟ ਦੇ ਵਿੱਚ ਸੂਟ ਪੈ ਜਾਂਦਾ ਆਪਾਂ ਨੂੰ। ਇਹ ਤਾਂ ਹੋ ਗਿਆ ਫਰੰਟ ਸ਼ਰਟ ਤੇ ਇਹ ਬਾਜੂ ਤੇ ਆ ਗਿਆ ਜੀ ਹੈਵੀ ਵਰਕ, ਹੈਵੀ ਵਰਕ ਬਾਜੂ ਤੇ, ਪੂਰਾ ਹੈਵੀ ਵਰਕ ਹੈ ਜੀ ਬਾਜੂ ਤੇ। ਤੇ ਇਸ ਦੇ ਨਾਲ ਹੈਗੀ ਹੈ ਪਿਓਰ ਮਸਲੀਨ ਦੀ ਬਾਟਮ ਤੇ ਬਾਟਮ ਤੇ ਵੀ ਵਰਕ ਹੈ। ਇਹ ਪਿਓਰ ਮਸਲੀਨ ਦੀ ਬਾਟਮ ਹੈ ਜੀ, ਬਾਟਮ ਤੇ ਵਰਕ ਆ ਗਿਆ।
ਆਫ ਵਾਈਟ ਕਲਰ ਦੇ ਵਿੱਚ ਸੂਟ ਹੈ, ਔਰਗੈਂਜ਼ਾ ਦੀ ਸ਼ਰਟ ਹੈ ਫੁੱਲ ਵਰਕ ਦੇ ਨਾਲ, ਹੈਵੀ ਬਾਜੂ ਤੇ ਬਾਟਮ ਤੇ ਵਰਕ ਆ ਗਿਆ ਤੇ ਦੁਪੱਟੇ ਦੀ ਗੋਟੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਔਰਗੈਂਜ਼ਾ ਦਾ ਹੀ ਦੁਪੱਟਾ ਤੇ ਪ੍ਰੋਪਰ ਵਿੱਚ ਵੀ ਗੋਟੇ ਦੀਆਂ ਲਾਈਨਸ ਹੈ ਤੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਹੈ ਜੀ ਇਹਦੇ ਵਿੱਚ। ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ ਹੈ, ਵਧੀਆ ਫੰਕਸ਼ਨਲ ਸੂਟ ਹੈ। ਬੱਤੀ ਸੌ ਪ੍ਰਾਈਸ ਹੈ ਜੀ, ਬੱਤੀ ਸੌ ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ ਕਰੀਮ ਕਲਰ ਦੇ ਵਿੱਚ। ਇਹਦੇ ਵਿੱਚ ਵੀ ਤੁਹਾਨੂੰ ਕਲਰ ਦਿਖਾਵਾਂਗੇ। ਇਹ ਪਹਿਲਾਂ ਸਿੰਗਲ ਸੂਟ ਆਇਆ ਸੀਗਾ ਤੇ ਹੁਣ ਇਹਦੇ ਵਿੱਚ ਕਾਫੀ ਸਾਰੇ ਕਲਰ ਆਏ ਆ ਆਪਣੇ ਕੋਲ। ਬੱਤੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਕਲਰ ਆ ਗਿਆ ਬੜਾ ਪਿਆਰਾ ਇਹਦੇ ਵਿੱਚ ਫਰੋਜ਼ੀ ਕਲਰ। ਫਰੋਜ਼ੀ ਥੋੜਾ ਡਾਰਕ ਟੋਨ ਤੇ ਜਿਹੜਾ ਫਰੋਜ਼ੀ ਕਲਰ ਹੁੰਦਾ, ਬਲੂ ਮੋਰ ਪੰਖੀ ਫਰੋਜ਼ੀ ਜਿਹੜਾ, ਉਸ ਟੋਨ ਦੇ ਵਿੱਚ ਹੈ। ਬਹੁਤ ਪਿਆਰਾ ਸਾਰਾ ਹੈਂਡ ਵਰਕ ਉੱਪਰ ਤੋਂ ਲੈ ਕੇ ਸਾਰਾ ਸਿੱਪੀ ਵਰਕ ਹੈ ਜਿਹੜਾ, ਇਹ ਤਾਂ ਹੈਂਡ ਦੇ ਵਿੱਚ ਕੀਤਾ ਹੋਇਆ ਤੇ ਘੇਰੇ ਤੇ ਵੀ ਬੜੀ ਪਿਆਰੀ ਵੇਲ ਬਣੀ ਹੋਈ ਹੈ, ਮਸ਼ੀਨੀ ਵਰਕ ਹੈ ਤੇ ਵਿੱਚ ਹੈਂਡ ਵਰਕ ਵੀ ਕੀਤਾ ਹੋਇਆ ਜੀ ਸਿੱਪੀ ਦਾ। ਬਹੁਤ ਸੋਹਣੀ ਲੁੱਕ ਹੈ, ਕਲਰ ਬੜਾ ਪਿਆਰਾ, ਹੈਵੀ ਬਾਜੂ ਹੈ, ਬਾਜੂ ਤੇ ਪੂਰਾ ਹੈਵੀ ਵਰਕ ਹੈ, ਡਾਰਕ ਫਰੋਜ਼ੀ ਕਲਰ ਹੈ ਤੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ, ਬਾਟਮ ਤੇ ਵਰਕ ਹੈ, ਔਰਗੈਂਜ਼ਾ ਦਾ ਦੁਪੱਟਾ ਤੇ ਦੁਪੱਟੇ ਦੇ ਪ੍ਰੋਪਰ ਗੋਟੇ ਦੀ ਫਿਨਿਸ਼ਿੰਗ ਦੇ ਨਾਲ ਬਹੁਤ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ। ਵਧੀਆ ਫੰਕਸ਼ਨਲ ਸੂਟ ਹੈ ਬੱਤੀ ਸੌ ਪ੍ਰਾਈਸ ਦੇ ਨਾਲ, ਬੱਤੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ, ਫਰੋਜ਼ੀ ਕਲਰ। ਨੈਕਸਟ ਇਹਨਾਂ ਦੇ ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਕਲਰ ਹੈ, ਬਣ ਕੇ ਬੜੀ ਪਿਆਰੀ ਲੁੱਕ ਆਣੀ ਹੈ, ਚਾਹੇ ਸਲਵਾਰ ਸੂਟ ਬਣਾ ਲਓ ਚਾਹੇ ਪਲਾਜ਼ੋ ਸੂਟ, ਕਿਉਂਕਿ ਬਾਟਮ ਤੇ ਵੀ ਬਹੁਤ ਪਿਆਰਾ ਵਰਕ ਹੈ। ਨੈਕਸਟ ਹੈਗਾ ਇਹਦੇ ਵਿੱਚ magenta colour, proper magenta colour ਹੈ, ਬਹੁਤ ਪਿਆਰਾ, ਉੱਪਰ ਤੋਂ ਲੈ ਕੇ ਸਾਰਾ ਹੈਂਡ ਵਰਕ ਹੈ ਸਿੱਪੀ ਦੇ ਵਿੱਚ ਸ਼ਰਟ ਤੇ, ਤੇ ਘੇਰੇ ਤੇ ਬੜੀ ਪਿਆਰੀ ਵੇਲ ਬਣੀ ਹੋਈ ਹੈ, ਨਾਲ ਹੈਂਡ ਵਰਕ ਵੀ ਕੀਤਾ ਹੋਇਆ ਮਸ਼ੀਨੀ ਵੀ, ਤੇ ਬਾਜੂ ਪੂਰੀ ਹੈਵੀ ਬਾਜੂ ਹੈ ਮਜੈਂਟਾ ਕਲਰ ਦੇ ਵਿੱਚ ਤੇ ਸਿਲਕ ਦੀ ਬਾਟਮ, ਬਾਟਮ ਤੇ ਵੀ ਬੜਾ ਪਿਆਰਾ ਵਰਕ ਕੀਤਾ ਹੋਇਆ, ਔਰਗੈਂਜ਼ਾ ਦੁਪੱਟਾ, ਢਾਈ ਮੀਟਰ ਦਾ ਦੁਪੱਟਾ ਹੈ ਜੀ, ਫੁੱਲ ਲੈਂਥ ਦਾ, ਪ੍ਰੋਪਰ ਗੋਟੇ ਦੀ ਫਿਨਿਸ਼ਿੰਗ, ਵਿੱਚ ਵੀ ਗੋਟੇ ਦੀਆਂ ਲਾਈਨਸ ਹੈ ਦੁਪੱਟੇ 'ਚ। ਬਹੁਤ ਪਿਆਰੀ ਲੁੱਕ ਹੈ ਸੂਟ ਦੀ, ਬੱਤੀ ਸੌ ਪ੍ਰਾਈਸ ਦੇ ਨਾਲ, ਬੱਤੀ ਸੌ ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਇਹਦੇ ਵਿੱਚ ਬੜਾ ਹੀ ਪਿਆਰਾ bright yellow colour, proper yellow colour dark ਦੇ ਵਿੱਚ, ਬਹੁਤ ਪਿਆਰਾ ਹੈਂਡ ਵਰਕ, ਘੇਰੇ ਤੇ ਪ੍ਰੋਪਰ ਵੇਲ ਬਣੀ ਹੋਈ ਹੈ, ਸਾਰਾ ਹੈਂਡ ਦਾ ਕੰਮ ਹੋਇਆ, ਬਾਜੂ ਤੇ ਹੈਵੀ ਵਰਕ ਹੈ। ਯੈਲੋ ਕਲਰ ਵੀ ਬਹੁਤਾ ਹੀ ਸੋਹਣਾ ਯੈਲੋ ਕਲਰ ਹੈ, ਬਹੁਤ ਸੋਹਣਾ। ਸਿਲਕ ਦੀ ਬਾਟਮ ਹੈ ਜੀ ਨਾਲ, ਬਾਟਮ ਤੇ ਵੀ ਬੜਾ ਪਿਆਰਾ ਵਰਕ ਹੋਇਆ। ਪਿਓਰ ਮਸਲੀਨ, ਸੌਰੀ, ਔਰਗੈਂਜ਼ਾ ਦਾ ਦੁਪੱਟਾ, ਗੋਟੇ ਦੀ ਫਿਨਿਸ਼ਿੰਗ ਹੈ, ਵਿੱਚ ਵੀ ਗੋਟੇ ਦੀਆਂ ਲਾਈਨਸ ਹੈ ਸਾਰੀਆਂ। ਬਹੁਤ ਪਿਆਰਾ ਸੂਟ, ਬੱਤੀ ਸੌ ਪ੍ਰਾਈਸ ਦੇ ਨਾਲ, ਬੱਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਰਸਟ ਕਲਰ। ਸਾਰੇ ਕਲਰ ਬੜੇ ਪਿਆਰੇ ਆ। ਇਹ ਬਣ ਕੇ ਬੜਾ ਸੋਹਣਾ ਲੱਗਣਾ ਸੂਟ। ਇੱਕ ਤਾਂ ਰੇਂਜ ਵਾਈਜ਼ ਬਹੁਤ ਸਹੀ ਹੈ ਤੇ ਵਿਦ ਵਰਕ ਬਹੁਤ ਜ਼ਿਆਦਾ ਹੈਵੀ ਹੈ ਜੀ। ਪੂਰਾ ਫਰੰਟ ਦੇਖ ਸਕਦੇ ਹੋ ਤੁਸੀਂ, ਘੇਰੇ ਤੇ ਵੀ ਪੂਰਾ ਹੈਵੀ ਵਰਕ ਹੈ, ਬਹੁਤ ਸੋਹਣਾ, ਤੇ ਬਾਜੂ ਪੂਰੀਆਂ ਹੈਵੀ ਬਾਜੂ ਬਣਨੀ ਆ। ਰਸਟ ਕਲਰ ਦੇ ਵਿੱਚ ਹੈ ਜੀ ਇਹ ਸੂਟ ਤੇ ਬਾਜੂ ਤੇ ਵੀ ਹੈਵੀ ਵਰਕ ਆਣਾ। ਤੇ ਸਿਲਕ ਦੀ ਬਾਟਮ, ਬਾਟਮ ਤੇ ਵੀ ਵਰਕ ਹੈ ਤੇ ਔਰਗੈਂਜ਼ਾ ਦੁਪੱਟਾ, ਦੁਪੱਟੇ ਤੇ ਗੋਟੇ ਦੀਆਂ ਲਾਈਨਸ ਹੈ, ਪ੍ਰੋਪਰ ਫਿਨਿਸ਼ਿੰਗ ਗੋਟੇ ਨਾਲ ਕੀਤੀ ਹੋਈ ਹੈ। ਇਹ ਲੁੱਕ ਆਣੀ ਹੈ। ਬਹੁਤ ਪਿਆਰਾ ਸੂਟ ਰਸਟ ਕਲਰ ਦੇ ਵਿੱਚ, ਬੱਤੀ ਸੌ ਪ੍ਰਾਈਸ ਦੇ ਨਾਲ, ਬੱਤੀ ਸੌ ਪ੍ਰਾਈਸ ਹੈ ਜੀ। ਇੱਕ ਡਿਜ਼ਾਈਨ ਦੇ ਵਿੱਚ ਇਹ ਸੂਟ ਦਿਖਾਏ ਆ, ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਔਰਗੈਂਜ਼ਾ ਦੇ ਵਿੱਚ ਹੀ ਹੋਣਗੇ ਅੱਜ ਦੇ ਸਾਰੇ ਸੂਟ, ਜਿਹੜੇ ਥੋੜੇ ਸੈਮੀ ਫੰਕਸ਼ਨ ਲਈ, ਥੋੜੇ ਜਿਹੇ ਹਲਕੇ ਫੰਕਸ਼ਨ ਲਈ ਚਾਹੀਦੇ ਹੁੰਦੇ ਆਪਾਂ ਨੂੰ ਡਿਜ਼ਾਈਨਰ ਸੂਟ, ਉਵੇਂ ਦੇ ਸੂਟ ਦਿਖਾਵਾਂਗੇ। ਬੜਾ ਪਿਆਰਾ ਲਾਈਟ ਪਰਪਲ ਜਿਹੀ ਟੋਨ ਲਾ ਲਓ, ਪ੍ਰੋਪਰ ਤਾਂ ਕਹਿ ਨਹੀਂ ਸਕਦੇ ਕਲਰ ਇਹਦਾ, ਤੇ ਬਹੁਤ ਪਿਆਰਾ ਇਹ ਪਿਓਰ ਔਰਗੈਂਜ਼ਾ ਤੇ ਸੂਟ ਬਣਿਆ। ਸਾਰਾ ਵਰਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ, ਬਹੁਤ ਸੋਹਣਾ ਵਰਕ ਹੈ, ਬਹੁਤ ਪਿਆਰਾ ਫੁੱਲ ਹੈਵੀ ਵਰਕ ਦੇ ਨਾਲ, ਘੇਰੇ ਤੇ ਵੀ ਹੈਵੀ ਵਰਕ ਹੈ। ਇਹ ਦੇਖੋ, ਪੂਰਾ ਸੋਹਣਾ ਵਰਕ ਹੈ ਤੇ ਬਾਜੂ ਤੇ ਵੀ ਵਰਕ ਹੈ ਜੀ। ਬਹੁਤ ਸੋਹਣਾ ਸੂਟ ਹੈ ਇਹ। ਇਹ ਲੁੱਕ ਆਣੀ ਹੈ ਸ਼ਰਟ ਦੀ, ਇਹ ਤਾਂ ਪੂਰੀ ਸ਼ਰਟ ਆ ਗਈ ਤੇ ਸਿਲਕ ਦੀ ਬਾਟਮ ਹੈ ਜੀ, ਬਾਟਮ ਤੇ ਵੀ ਵਰਕ ਹੈ। ਸਿਲਕ ਬਾਟਮ ਤੇ ਬਾਟਮ ਤੇ ਵਰਕ ਹੈ।
ਤੇ ਦੁਪੱਟੇ ਤੇ ਵੀ ਪੂਰਾ ਹੈਵੀ ਵਰਕ ਹੈ ਜੀ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ, ਸਾਰੇ ਦੁਪੱਟੇ ਤੇ ਵਰਕ ਹੈ, ਸੋਹਣਾ ਵਰਕ ਦੁਪੱਟੇ ਤੇ, ਤੇ ਨਾਲ ਦੀ ਉਹ ਸੇਮ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਸੂਟ ਹੈ। ਬੱਤੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਤਿੰਨ ਦੋ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਥੋੜਾ ਜਿਹਾ ਹੋਰ ਵੀ, ਇਹ ਥੋੜੀ ਜਿਹੀ ਪਰਪਲ ਟੋਨ ਤੇ ਸੀਗਾ ਹਲਕਾ ਜਿਹਾ, ਇਹ ਇਹ ਪਿੰਕ ਟੋਨ ਤੇ ਹੈ ਜੀ। ਜਿਹੜਾ ਨੈਕਸਟ ਡਿਜ਼ਾਈਨ ਸੇਮ ਹੈ ਦੋਨਾਂ ਦਾ। ਔਰਗੈਂਜ਼ਾ ਤੇ ਸੂਟ ਬਣਿਆ ਬੜਾ ਪਿਆਰਾ ਵਰਕ ਦੇ ਨਾਲ, ਬਹੁਤ ਸੋਹਣਾ ਵਰਕ, ਪੂਰੀ ਫਰੰਟ ਪੂਰਾ ਹੈਵੀ ਸ਼ਰਟ ਤੇ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਬਹੁਤ ਸੋਹਣਾ ਵਰਕ ਹੋਇਆ। ਇਹ ਬਾਜੂ ਤੇ ਆ ਗਿਆ ਵਰਕ, ਬਿਲਕੁਲ ਸੌਫਟ ਔਰਗੈਂਜ਼ਾ ਤੇ ਹੈ। ਸਿਲਕ ਦੀ ਬਾਟਮ ਹੈ ਜੀ ਨਾਲ, ਇਹ ਬਾਟਮ ਤੇ ਆ ਗਿਆ ਵਰਕ। ਤੇ ਦੁਪੱਟਾ ਔਰਗੈਂਜ਼ਾ ਦੇ ਵਿੱਚ, ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ। ਦੇਖੋ ਪੂਰਾ ਢਾਈ ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਵਰਕ ਹੈ ਤੇ ਪ੍ਰੋਪਰ ਫਿਨਿਸ਼ਿੰਗ ਨਾਲ ਦੀ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਬੱਤੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਦੋ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਬੱਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਆ ਗਿਆ, ਬਹੁਤ ਹੀ ਪਿਆਰਾ, ਪਿਓਰ ਔਰਗੈਂਜ਼ਾ ਤੇ ਹੀ ਹੈ ਜੀ ਇਹ ਵੀ ਬਣਿਆ ਹੋਇਆ, ਬਿਲਕੁਲ ਸੌਫਟ ਔਰਗੈਂਜ਼ਾ, ਪਾਏ ਦਾ ਵੀ ਨਹੀਂ ਪਤਾ ਲੱਗਦਾ। ਇਸ ਦਾ ਬੜਾ ਪਿਆਰਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਨੈਕ ਬਣਿਆ ਤੇ ਬਹੁਤ ਸੋਹਣਾ ਵਰਕ ਨੈਕ ਤੇ, ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਸਾਰਾ ਵਰਕ, ਘੇਰਾ ਫੁੱਲ ਹੈਵੀ, ਇਹਦੇ ਤੇ ਹੈਵੀ ਵਰਕ ਹੈ ਜੀ ਇਹ ਵਾਲੇ ਸੂਟ ਤੇ, ਬਹੁਤ ਸੋਹਣਾ ਬਣਿਆ ਹੈ। ਦੇਖੋ ਫਰੰਟ ਪੂਰੇ ਬਾਜੂ ਤੇ ਵੀ ਵਰਕ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਇਹ ਤਾਂ ਆ ਗਈ ਸ਼ਰਟ ਤੇ ਸਿਲਕ ਦੀ ਬਾਟਮ ਹੈ ਜੀ, ਬਾਟਮ ਤੇ ਵਰਕ ਹੈ ਨਾਲ, ਇਹ ਬਾਟਮ ਤੇ ਵਰਕ ਆ ਗਿਆ ਤੇ ਦੁਪੱਟੇ ਤੇ ਵੀ ਵਰਕ ਹੈ। ਔਰਗੈਂਜ਼ਾ ਦਾ ਦੁਪੱਟਾ, ਦੁਪੱਟੇ ਤੇ ਬਹੁਤ ਪਿਆਰਾ ਵਰਕ, ਜਿਵੇਂ ਨੈਕ ਤੇ ਹੋਇਆ ਵਰਕ ਉਹੀ ਵੇਲ ਚੌੜੀ ਇਹਦੇ ਤੇ ਦੁਪੱਟੇ ਤੇ ਬਣੀ ਹੈ। ਇਹ ਲੁੱਕ ਆਣੀ ਹੈ ਸੂਟ ਦੀ, ਬਹੁਤ ਪਿਆਰਾ ਸੂਟ ਬਣਿਆ ਹੋਇਆ ਹੈ। ਚੌਂਤੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਤਿੰਨ ਚਾਰ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਬਹੁਤ ਹੀ ਪਿਆਰਾ ਪਿੰਕ ਕਲਰ ਦੇ ਵਿੱਚ, ਸੇਮ ਨੈਕ ਇਹਦੇ ਨਾਲ ਦਾ ਹੀ ਸੂਟ ਹੈ ਜੀ ਇਹ। ਬੜਾ ਸੋਹਣਾ ਨੈਕ ਬਣਿਆ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਪੂਰਾ ਹੈਵੀ ਵਰਕ, ਘੇਰਾ ਪੂਰਾ ਹੈਵੀ ਹੈ। ਇਹ ਬਾਜੂ ਤੇ ਵਰਕ ਆ ਜਾਣਾ ਸਾਈਡ ਤੇ।
ਬਾਜੂ ਤੇ ਵਰਕ ਆ ਗਿਆ ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਹੈ ਜੀ, ਬਾਟਮ ਤੇ ਵਰਕ ਹੈ, ਬਾਟਮ ਤੇ ਵੀ ਬੜਾ ਪਿਆਰਾ ਵਰਕ ਹੋਇਆ ਤੇ ਦੁਪੱਟੇ ਤੇ ਵੇਲ ਬਣੀ ਹੈ, ਸੋਹਣਾ ਵਰਕ ਦੁਪੱਟੇ ਤੇ ਪੂਰਾ ਹੈਵੀ ਕੱਟ ਵਰਕ ਦੇ ਨਾਲ। ਇਹ ਲੁੱਕ ਆ ਜਾਣੀ ਸੂਟ ਦੀ, ਬਹੁਤ ਪਿਆਰਾ ਸੂਟ ਹੈ, ਚੌਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਕਲਰ, ਲਵੈਂਡਰ ਟੋਨ ਤੇ ਪਰਪਲ, ਬੜੇ ਸੋਹਣੇ ਕਲਰ ਵੀ ਬੜੇ ਸੋਬਰ ਹੈ। ਨੈਕ ਤੇ ਵਰਕ ਹੈ, ਘੇਰੇ ਤੇ ਹੈਵੀ ਵਰਕ ਆ ਗਿਆ, ਬਹੁਤ ਸੋਹਣਾ, ਪੂਰੀ ਫਰੰਟ ਤੇ ਪੂਰਾ ਹੈਵੀ ਵਰਕ ਹੈ ਜੀ, ਬਾਜੂ ਤੇ ਬਹੁਤ ਸੋਹਣਾ ਵਰਕ ਹੈ ਨਾਲ। ਸਿਲਕ ਦੀ ਬਾਟਮ ਹੈ, ਇਹ ਬਾਟਮ ਤੇ ਆ ਗਿਆ ਵਰਕ ਤੇ ਦੁਪੱਟੇ ਤੇ ਵੀ ਵਰਕ ਹੈ, ਔਰਗੈਂਜ਼ਾ ਦੁਪੱਟਾ, ਪੂਰੇ ਖੁੱਲੇ ਦੁਪੱਟੇ ਤੇ ਦੁਪੱਟੇ ਤੇ ਵੀ ਬੜੀ ਪਿਆਰੀ ਵੇਲ ਬਣੀ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਚੌਂਤੀ ਸੌ ਪੰਜਾਹ ਪ੍ਰਾਈਸ ਹੈ ਜੀ। ਤਿੰਨ ਸੂਟ ਮੈਂ ਤੁਹਾਨੂੰ ਦਿਖਾਇਆ ਇੱਕ ਡਿਜ਼ਾਈਨ ਦੇ ਵਿੱਚ, ਚੌਂਤੀ ਸੌ ਪੰਜਾਹ ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.